السلام علیکم اینڈ ست سری اکال۔ کداں حال چال اے ਮੇਰੇ ਵੀਰਾਂ ਦਾ، ਭੈਣ ਭਰਾਵਾਂ ਦਾ? ਉਮੀਦ ਕਰਨੀ ਆਂ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਤੇ ਅੱਜ ਦੀ ਜਿਹੜੀ ਵੀਡੀਓ ਹੈ ਨਾ, ਅਸੀਂ ਮਤਲਬ ਫਿਲਮ ਮੂਵੀ ਦੇਖੀ ਸੀ ਚਾਰ ਸਾਹਿਬਜ਼ਾਦੇ।
ਕਲਾ ਵਿੱਚ ਰੱਖੇ।
ਉਸ ਤੋਂ ਬਾਅਦ ਅਸੀਂ ਹੁਣ ਵੇਖਣ ਲੱਗੇ ਆਂ ਜੀ ਬਾਬਾ ਬੰਦਾ ਸਿੰਘ ਬਹਾਦਰ ਹੈ, ਉਹਨਾਂ ਦੀ ਹਿਸਟਰੀ, ਉਹਨਾਂ ਦੀ ਸ਼ਹੀਦੀ ਤੇ ਉਹਨਾਂ ਦੀ ਹਿਸਟਰੀ। ਤੇ ਚਲੋ ਪਹਿਲੇ ਅੱਜ ਦੀ ਵੀਡੀਓ ਵੇਖ ਲੈਂਦੇ ਆਂ, ਉਸ ਤੋਂ ਬਾਅਦ ਇਹਦੇ ਤੇ ਗੱਲਬਾਤ ਕਰਨੇ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਨੇ,
ਫਟਾਫਟ ਤੋਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਬੈਲ ਆਈਕਨ ਦਾ ਬਟਨ ਕਰ ਲਓ ਪ੍ਰੈਸ, ਤਾਂ ਕਿ ਹਰ ਨਿਊ ਆਨੇ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲੇ ਤੁਹਾਨੂੰ ਸਭ ਤੋਂ ਪਹਿਲੇ ਬਾਆਸਾਨੀ। ਤੇ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਵੀ ਕਰੋ।
ਤੇ ਇਹ ਲੋ ਫੜੋ ਅੱਜ ਦੀ ਵੀਡੀਓ। ਤੇ ਵੀਡੀਓ ਦਾ
ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਵੀਡੀਓ ਉਹਨਾਂ ਵਾਸਤੇ ਨਹੀਂ ਆ ਜੋ ਇਮੋਸ਼ਨਲੀ ਵੀਕ ਆ ਤੇ ਜਾਂ ਫਿਰ ਜਿਹੜੇ ਤਸ਼ੱਦਦ ਨੂੰ ਦੇਖ ਸੁਣ ਨਹੀਂ ਸਕਦੇ, ਕਿਉਂਕਿ ਇਸ ਵੀਡੀਓ ਵਿੱਚ ਮੁਗਲਾਂ ਵੱਲੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਅਤੇ ਬਾਕੀ ਸਿੰਘਾਂ ਉੱਪਰ ਕੀਤੇ ਗਏ ਅਜਿਹੇ ਅਣਮਨੁੱਖੀ ਤਸ਼ੱਦਦ ਦੀ ਜਾਣਕਾਰੀ ਦਿੱਤੀ ਆ, ਜਿਸ ਬਾਰੇ ਕਿਸੇ ਨੇ ਅਜੇ ਤੱਕ ਖੁੱਲ੍ਹ ਕੇ ਗੱਲ ਨਹੀਂ ਕੀਤੀ ਹੋਣੀ। ਸੋ ਸਮਾਂ ਨਾ ਖਰਾਬ ਕਰਦੇ ਹੋਏ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹੀਦੀ ਦਾ ਇਤਿਹਾਸ ਸ਼ੁਰੂ ਕਰਦੇ ਹਾਂ। ਇਸ ਇਤਿਹਾਸ ਦੀ ਸ਼ੁਰੂਆਤ ਹੁੰਦੀ ਹੈ ਗੁਰਦਾਸ ਨੰਗਲ ਦੇ ਕਿਲ੍ਹੇ ਤੋਂ। ਮੁਗਲਾਂ ਵੱਲੋਂ ਇਹ ਕਿਲ੍ਹੇ ਨੂੰ 7 ਦਸੰਬਰ ਨੂੰ ਜਿੱਤ ਲਿਆ ਗਿਆ ਸੀ। ਇਸ ਕਿਲ੍ਹੇ ਵਿੱਚ ਵੜਨ ਸਾਰ ਮੁਗਲ ਫੌਜ ਜਿੰਨੀ ਕਤਲੇਆਮ ਕਰ ਸਕਦੀ ਸੀ, ਉਸ ਨੇ ਕੀਤੀ ਅਤੇ ਇਸ ਕਤਲੇਆਮ ਵਿੱਚ ਜਿਹੜੇ ਸਿੰਘ ਬਚ ਗਏ ਸੀ, ਉਹਨਾਂ ਦੀ ਗਿਣਤੀ ਲਗਭਗ 780 ਸੀ। ਇਹਨਾਂ ਵਿੱਚ ਇੱਕ ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਦੀ ਧਰਮ ਪਤਨੀ ਅਤੇ ਪੁੱਤਰ ਵੀ ਸੀ। ਇਹਨਾਂ ਸਭ ਨੂੰ ਗ੍ਰਿਫਤਾਰ ਕਰਕੇ ਲਾਹੌਰ ਲਿਆਂਦਾ ਜਾਂਦਾ। ਹੁਣ ਲਾਹੌਰ ਤੋਂ ਇਹਨਾਂ ਸਭ ਕੈਦੀਆਂ ਨੂੰ ਦਿੱਲੀ ਲੈ ਕੇ ਜਾਣਾ ਸੀ। ਦਿੱਲੀ ਇਹਨਾਂ ਨੂੰ ਅਬਦੁਸ ਖਾਨ ਮੁਹੰਮਦ ਖੁਦ ਲੈ ਕੇ ਜਾਣਾ ਚਾਹੁੰਦਾ ਸੀ, ਪਰ ਅਮੀਨ ਖਾਨ ਨਹੀਂ ਚਾਹੁੰਦਾ ਸੀ ਕਿ ਅਬਦੁਸ ਸਮਦ ਖਾਨ ਬਾਦਸ਼ਾਹ ਦੇ ਦਰਬਾਰ 'ਚ ਪਹੁੰਚੇ। ਉਹ ਡਰਦਾ ਸੀ ਕਿ ਕਿਤੇ ਸਮਦ ਖਾਨ ਉਸ ਤੋਂ ਵੱਡੇ ਕੱਦ ਦਾ ਹੀਰੋ ਨਾ ਬਣ ਜਾਏ। ਕੁਦਰਤੀ ਸੀ ਕਿ ਬਾਦਸ਼ਾਹ ਨੇ ਆਪਣੇ ਸੀਨੀਅਰ ਅਧਿਕਾਰੀ ਦੀ ਗੱਲ ਹੀ ਮੰਨਣੀ ਸੀ। ਬਾਦਸ਼ਾਹ ਨੂੰ ਕਿਹਾ ਗਿਆ ਸੀ ਕਿ ਸਮੰਦ ਖਾਂ ਦੇ ਆਉਣ ਨਾਲ ਪੰਜਾਬ ਖਾਲੀ ਹੋ ਜਾਣਾ, ਸੋ ਹੋ ਸਕਦਾ ਹੈ ਕਿ ਪਿੱਛੋਂ ਸਿੰਘ ਉਹਨਾਂ ਤੇ ਫਿਰ ਤੋਂ ਹਮਲਾ ਕਰ ਦੇਣ। ਨਤੀਜੇ ਦੇ ਤੌਰ ਤੇ ਸਮੰਦ ਖਾਂ ਨੂੰ ਖੁਦ ਆਉਣ ਤੋਂ ਰੋਕ ਦਿੱਤਾ ਗਿਆ, ਪਰ ਉਸ ਦੇ ਪੁੱਤਰ ਜ਼ਕਰੀਆ ਖਾਂ ਨੂੰ ਉਹਨਾਂ ਸਭ ਕੈਦੀਆਂ ਨੂੰ ਲਿਆਉਣ ਦੀ ਇਜਾਜ਼ਤ ਮਿਲ ਗਈ। ਜ਼ਕਰੀਆ ਖਾਂ ਦੇ ਨਾਲ ਦੂਸਰਾ ਜਰਨੈਲ ਅਮੀਨ ਖਾਨ ਦਾ ਪੁੱਤਰ ਕਮਰੂਦੀਨ ਖਾਨ ਸੀ। ਇਹ ਦੋਵੇਂ ਬਾਬਾ ਬੰਦਾ ਸਿੰਘ ਬਹਾਦਰ ਅਤੇ ਉਸ ਦੇ ਸਾਥੀਆਂ ਨੂੰ ਲੈ ਕੇ ਦਿੱਲੀ ਨੂੰ ਰਵਾਨਾ ਹੋ ਜਾਂਦੇ। ਹੁਣ ਇੱਥੇ ਤੁਹਾਨੂੰ ਅਸੀਂ ਰਾਸਤੇ ਦਾ ਮਾਹੌਲ ਦੱਸਦੇ ਹਾਂ, ਜਦੋਂ ਉਹਨਾਂ ਨੂੰ ਦਿੱਲੀ ਲੈ ਕੇ ਜਾਇਆ ਜਾ ਰਿਹਾ ਸੀ। ਲਾਹੌਰ ਤੋਂ ਇਹ ਸਮੁੱਚਾ ਕਾਫਲਾ ਬੜੀ ਮਜ਼ਬੂਤ ਮੁਗਲ ਸੈਨਾ ਦੇ ਘੇਰੇ ਵਿੱਚ ਚੱਲਿਆ ਤੇ ਸਰਹੰਦ ਵਿਖੇ ਪਹੁੰਚਿਆ। ਸਰਹੰਦ ਦੇ ਉਜੜੇ ਸ਼ਹਿਰ ਵਿੱਚ ਬੇਸ਼ੁਮਾਰ ਲੋਕਾਂ ਨੂੰ ਇਕੱਠਾ ਕਰਕੇ ਦੱਸਿਆ ਗਿਆ ਕਿ ਇਹ ਉਹੀ ਬੰਦੇ ਆ ਜਿਨ੍ਹਾਂ ਨੇ ਇਸ ਸ਼ਹਿਰ ਨੂੰ ਤਬਾਹ ਕੀਤਾ ਸੀ। ਮੁਸਲਮਾਨ ਜਾਂ ਇੰਜ ਕਹਿ ਲਓ ਕਿ ਸਰਕਾਰੀ ਬੰਦੇ ਸਿੰਘਾਂ ਨੂੰ ਮਿਹਣੇ ਦੇ ਰਹੇ ਸੀ, ਗੰਦੀਆਂ ਗਾਲਾਂ ਵੀ ਕੱਢ ਰਹੇ ਸੀ। ਪਰ ਕੈਦੀ ਸਿੰਘ ਇਹ ਸਭ ਤੋਂ ਬਿਲਕੁਲ ਬੇਪਰਵਾਹ ਹੋਏ ਵਾਹਿਗੁਰੂ ਦੇ ਭਾਣੇ 'ਚ ਬੈਠੇ ਹੋਏ ਸੀ ਤੇ ਆਪਣਾ ਨਾਮ ਜਪ ਰਹੇ ਸੀ। ਕੈਦੀ ਸਿੰਘ ਉਸੇ ਤਰ੍ਹਾਂ ਹੀ ਬੰਨ੍ਹੇ ਹੋਏ ਗੱਡਿਆਂ ਵਿੱਚ ਬੈਠੇ ਜਾ ਰਹੇ ਸੀ, ਜਿਸ ਤਰ੍ਹਾਂ ਇਹਨਾਂ ਨੂੰ ਪਹਿਲਾਂ ਗੁਰਦਾਸ ਨੰਗਲ ਤੋਂ ਲਾਹੌਰ ਲਿਜਾਇਆ ਗਿਆ ਸੀ।
ਬੰਦਾ ਸਿੰਘ ਦੀ ਤਰ੍ਹਾਂ ਸਾਰਿਆਂ ਨੂੰ ਪੈਰਾਂ, ਹੱਥਾਂ ਤੇ ਲੱਕ ਤੇ ਗਰਦਨਾਂ ਤੋਂ ਸੰਗਲਾਂ ਨਾਲ ਜਕੜਿਆ ਹੋਇਆ ਸੀ ਤੇ ਦੋ-ਦੋ ਅਤੇ ਤਿੰਨ-ਤਿੰਨ ਕਰਕੇ ਗੱਡਿਆਂ ਵਿੱਚ ਲੱਦਿਆ ਹੋਇਆ ਸੀ। ਸਰਹੰਦ ਵਿੱਚ ਉਹਨਾਂ ਨੂੰ ਬਾਜ਼ਾਰਾਂ ਵਿੱਚੋਂ ਦੀ ਲੰਘਾਇਆ ਗਿਆ, ਜਿੱਥੇ ਕਿ ਲੋਕ ਉਹਨਾਂ ਨੂੰ ਟਿੱਚਰਾਂ ਕਰਦੇ ਤੇ ਗਾਲਾਂ ਕੱਢਦੇ ਸੀ। ਸਿੰਘਾਂ ਨੇ ਇਹ ਸਭ ਕੁਝ ਸ਼ਬਦ ਪੜ੍ਹਦੇ ਹੋਏ ਬੜੇ ਧੀਰਜ ਨਾਲ ਸਹਿਣ ਕੀਤਾ। ਇਹ ਸਾਰਾ ਕਾਫਲਾ ਵਿਸ਼ਾਲ ਫੌਜ ਦੇ ਘੇਰੇ ਵਿੱਚ 27 ਫਰਵਰੀ 1716 ਨੂੰ ਦਿੱਲੀ ਵਿਖੇ ਪਹੁੰਚਦਾ। ਇੱਥੇ ਫੌਜ ਦਾ ਕੈਂਪ ਲਾਇਆ ਗਿਆ। ਬਾਦਸ਼ਾਹ ਨੂੰ ਇਤਲਾਹ ਭੇਜ ਦਿੱਤੀ ਗਈ। ਬਾਦਸ਼ਾਹ ਨੇ ਇਤਮਾਦ ਉਦ ਦੌਲਾ ਮੁਹੰਮਦ ਅਮੀਨ ਖਾਨ ਚੀਨ ਬਹਾਦਰ ਦੀ ਡਿਊਟੀ ਲਗਾਈ ਕਿ ਅਗਰਾਬਾਦ ਵਾਲੇ ਕੈਂਪ ਵਿੱਚ ਪਹੁੰਚ ਕੇ ਬਾਬਾ ਬੰਦਾ ਸਿੰਘ ਬਹਾਦਰ ਤੇ ਦੂਜੇ ਸਾਰੇ ਕੈਦੀਆਂ ਨੂੰ ਆਪਣੀ ਸਪੁਰਦਗੀ ਵਿੱਚ ਲੈ ਲਵੇ, ਤੇ ਉਹਨਾਂ ਸਾਰੇ ਕੈਦੀਆਂ ਨੂੰ ਅੱਗੇ ਲੈ ਕੇ ਆਏ। ਬਾਬਾ ਬੰਦਾ ਸਿੰਘ ਬਹਾਦਰ ਦੇ ਲਾਲ ਰੰਗ ਦੀ ਤਿੱਲੇਦਾਰ ਜਰੀ ਨਾਲ ਕੱਢੀ ਹੋਈ ਪੁਸ਼ਾਕ ਪਾਈ ਹੋਈ ਸੀ। ਇਸ ਦਾ ਭਾਵ ਸੀ ਕਿ ਬੰਦਾ ਸਿੰਘ ਨੂੰ ਅੱਛੀ ਪੁਸ਼ਾਕ ਵਿੱਚ ਸ਼ਿੰਗਾਰ ਕੇ ਲੋਕਾਂ ਦੇ ਬਾਗੀ ਹੋ ਕੇ ਬਾਦਸ਼ਾਹ ਹੋਣ ਦੇ ਰੁਤਬੇ ਨੂੰ ਦਰਸਾਇਆ ਗਿਆ ਸੀ। ਉਸ ਨੂੰ ਸਭ ਤੋਂ ਅੱਗੇ ਇਕੱਲੇ ਨੂੰ ਪਿੰਜਰੇ ਵਿੱਚ ਬੰਦ ਕਰਕੇ ਹਾਥੀਆਂ ਦੇ ਹੌਦੇ ਵਿੱਚ ਬਿਠਾਇਆ ਹੋਇਆ ਸੀ ਤੇ ਪਿੰਜਰੇ ਨੂੰ ਹਾਥੀ ਨਾਲ ਸਾਰੇ ਪਾਸਿਓਂ ਸੰਗਲਾਂ ਨਾਲ ਬੰਨ੍ਹਿਆ ਹੋਇਆ ਸੀ। ਉਸ ਦੇ ਪੈਰਾਂ ਵਿੱਚ ਸੰਗਲਾਂ ਦੇ ਕੜੇ ਪਾ ਕੇ ਗਰਦਨ ਦੇ ਨਾਲ ਬੰਨ੍ਹੇ ਹੋਏ ਸੀ। ਦੋਵੇਂ ਹੱਥਾਂ ਵਿੱਚ ਬੇੜੀਆਂ ਪਾ ਕੇ ਪਿੰਜਰੇ ਨਾਲ ਇਹਨਾਂ ਦੇ ਬੰਨ੍ਹੇ ਹੋਏ ਸੀ। ਬਾਬਾ ਬੰਦਾ ਸਿੰਘ ਜੀ ਦੀ ਧਰਮ ਪਤਨੀ ਰਤਨ ਕੌਰ ਦੂਜੇ ਹਾਥੀ ਉੱਤੇ ਹੌਦੇ ਵਿੱਚ ਬਿਠਾਈ ਹੋਈ ਸੀ। ਉਹਨਾਂ ਦਾ ਪੁੱਤਰ ਅਜੇ ਸਿੰਘ ਇਸ ਦੀ ਗੋਦ ਵਿੱਚ ਸੀ ਤੇ ਇਹਨਾਂ ਦੇ ਨਾਲ ਦੋ ਹੋਰ ਔਰਤਾਂ ਵੀ ਸੀ। ਇਹ ਦੋਵੇਂ ਹਾਥੀ ਸਭ ਤੋਂ ਅੱਗੇ ਸੀ। ਮੁਹੰਮਦ ਅਮੀਨ ਖਾਨ ਬੰਦਾ ਸਿੰਘ ਦੇ ਹਾਥੀ ਦੇ ਅੱਗੇ ਸੀ। ਹਾਥੀ ਦੇ ਦੋਵੇਂ ਪਾਸੇ ਜ਼ਕਰੀਆ ਖਾਨ ਅਤੇ ਕਮਰੂਦੀਨ ਆਪਣੇ ਆਲੀਸ਼ਾਨ ਘੋੜਿਆਂ ਉੱਪਰ ਜਾ ਰਹੇ ਸੀ। ਮੁਹੰਮਦ ਅਮੀਨ ਖਾਨ ਉੱਪਰ ਲੋਕ ਫੁੱਲਾਂ ਦੀ ਵਰਖਾ ਕਰਦੇ ਅਤੇ ਬੰਦਾ ਸਿੰਘ ਉੱਪਰ ਗਾਲਾਂ, ਮਿਹਣਿਆਂ ਅਤੇ ਕਈ ਵਾਰ ਰੋੜੇ ਵੱਟਿਆਂ ਦੀ ਬੁਛਾੜ ਤੱਕ ਵੀ ਕਰਦੇ ਸੀ। ਬੰਦਾ ਸਿੰਘ ਦੇ ਸੀਨੀਅਰ ਸਾਥੀ, ਜਿਹੜੇ ਕਿ ਗਿਣਤੀ ਵਿੱਚ 27 ਸੀ, ਉਸ ਦੇ ਪਿੱਛੇ ਊਠਾਂ ਉੱਪਰ ਇਕੱਲੇ ਇਕੱਲੇ ਕਰਕੇ ਬਿਠਾਏ ਹੋਏ ਸੀ। ਉਹਨਾਂ ਦਾ ਇੱਕ ਇੱਕ ਹੱਥ ਉਹਨਾਂ ਦੀ ਆਪਣੀ ਹੀ ਗਰਦਨ ਦੇ ਨਾਲ ਬੰਨ੍ਹਿਆ ਹੋਇਆ ਸੀ। ਪੈਰਾਂ ਵਿੱਚ ਬੇੜੀਆਂ ਪਾ ਕੇ ਊਠਾਂ ਦੇ ਪੇਟ ਹੇਠੋਂ ਦੀ ਲੰਘਾ ਕੇ ਦੋਵਾਂ ਨੂੰ ਪੇਟ ਦੇ ਨਾਲ ਬੰਨ੍ਹਿਆ ਹੋਇਆ ਸੀ। ਦੂਸਰੇ ਸਿੰਘ ਕੈਦੀਆਂ ਨੂੰ ਦੋ ਦੋ ਕਰਕੇ ਉਸੇ ਤਰ੍ਹਾਂ ਇੱਕ ਇੱਕ ਊਠ ਉੱਪਰ ਬਿਠਾਇਆ ਹੋਇਆ ਸੀ, ਭਾਵੇਂ ਕਿ ਇਹਨਾਂ ਉੱਪਰ ਕੋਈ ਕਾਠੀ ਜਾਂ ਕੱਪੜਾ ਵੀ ਨਹੀਂ ਸੀ। ਬੰਦਾ ਸਿੰਘ ਤੋਂ ਇਲਾਵਾ ਬਾਕੀ ਸਾਰੇ ਕੈਦੀਆਂ ਦੇ ਸਰੀਰ ਦੇ ਉੱਪਰ ਕੱਪੜਿਆਂ ਦੀ ਥਾਂ ਤੇ ਭੇਡਾਂ ਦੀਆਂ ਖੱਲਾਂ ਲੁਹਾ ਕੇ ਪਾਈਆਂ ਹੋਈਆਂ ਸੀ। ਖੱਲ ਦਾ ਕੱਚੇ ਅਤੇ ਲਹੂ ਦੇ ਨਾਲ ਲਿਬੜੇ ਚਮੜੇ ਵਾਲਾ ਪਾਸਾ ਅੰਦਰਲੇ ਪਾਸੇ ਕੀਤਾ ਹੋਇਆ ਸੀ ਤੇ ਉੱਨ ਵਾਲਾ ਜਿਹੜਾ ਪਾਸਾ ਹੈ ਉਹ ਬਾਹਰਲੇ ਪਾਸੇ ਕੀਤਾ ਸੀ। ਇਸ ਤਰ੍ਹਾਂ ਸਾਰੇ ਕੈਦੀਆਂ ਨੂੰ ਇੱਕ ਜੋਕਰ ਦੀ ਤਰ੍ਹਾਂ ਸਾਰੇ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਜਾਂਦਾ ਸੀ। ਬੰਦਾ ਸਿੰਘ ਦੇ ਸੀਨੀਅਰ ਸਾਥੀਆਂ ਦੇ ਸਿਰਾਂ ਉੱਪਰ ਭੇਡਾਂ ਦੀ ਹੀ ਖੱਲ ਦੀਆਂ ਬਣੀਆਂ ਹੋਈਆਂ ਟੋਪੀਆਂ ਰੱਖੀਆਂ ਹੋਈਆਂ ਸੀ। ਇਹਨਾਂ ਟੋਪੀਆਂ ਦੇ ਬਾਹਰਲੇ ਪਾਸੇ ਸ਼ੀਸ਼ਿਆਂ ਵਰਗੇ ਚਮਕਦੇ ਮਣਕੇ ਜੜੇ ਹੋਏ ਸੀ। ਬਾਕੀ ਸਿੰਘਾਂ ਦੇ ਸਿਰਾਂ ਉੱਪਰ ਲੱਕੜ ਦੀਆਂ ਬਣਾਈਆਂ ਹੋਈਆਂ ਟੋਪੀਆਂ, ਜਿਹੜੀਆਂ ਕਿ ਉੱਪਰੋਂ ਤਿੱਖੀਆਂ ਸੀ, ਉਹ ਵਾਲੀਆਂ ਪਾਈਆਂ ਸੀ। ਲੱਕੜਾਂ ਦੀਆਂ ਟੋਪੀਆਂ ਇਸ ਕਰਕੇ ਇਹਨਾਂ ਨੇ ਪਾਈਆਂ ਸੀ ਕਿਉਂਕਿ ਕਈ ਘਰਾਂ ਦੀਆਂ ਛੱਤਾਂ ਉੱਪਰੋਂ ਲੋਕ ਰੋੜੇ ਵੱਟੇ ਵੀ ਮਾਰ ਦਿੰਦੇ ਸੀ।
دلی وچ اوہناں نوں ایہہ وی جانکاری ملی سی کہ سرہند دے بازار وچوں جدوں لنگھدے پئے سی سنگھ، اودوں کجھ کو سنگھ ایہناں وٹیاں دے نال ہی مارے گئے سی۔ اس کر کے اگے توں ایہناں دے سر لکڑ دیاں ٹوپیاں نال ڈھک دتے گئے۔ جلوس دے سب توں اگے اک نیزے اپر مری ہوئی بلی ٹنگی ہوئی سی، جس دا بھاو سی کہ مغلاں لئی بندہ سنگھ بہادر صرف اک بلی وانگ ہی سی، اس توں ودھ کے ہور کجھ وی نہیں سی، جس نوں اوہناں نے جنگل وچ بلی دی طرح ہی مار لیا سی۔ اس دے پچھے نیزیاں اپر ٹنگے ہوئے سنگھاں دے سر سی۔ جلوس دے پچھے 780 سنگھ قیدیاں دے روپ وچ اوٹھاں اپر بٹھائے ہوئے سی۔ اگرآباد دروازے توں جلوس دی روانگی 29 فروری نوں ہوئی۔ اس دن دلی دے سارے دفتراں وچ چھٹی کیتی ہوئی سی تے لوکاں نوں ہدایت کیتی سی کہ سارے ہم ہما کے اوہناں دے رستیاں دے دوویں پاسے کھڑے ہو جان۔ سو اسے طرح چلدا چلدا ایہہ سارا جلوس لال قلعے دے مکھ دروازے کول پہنچدا۔ بادشاہ نوں پہنچن دی اطلاع دتی جاندی آ۔ بادشاہ نے قلعے دے اپروں کھڑے ہو کے سارے قیدیاں نوں دیکھیا تے حکم دتا کہ بندہ سنگھ نوں اس دے سامਣੇ پیش کیتا جائے اتے اس دی گھر والی اتے بچے نوں شاہی حرم دے انچارج دربار خان دی سپردگی وچ دے کے حرم وچ بادشاہ دی ماں دے پاس بھیج دتا جائے۔ باقی سارے قیدیاں نوں سربراہ خان کوتوال دی سپردگی وچ دے کے کوتوال وچ بند کر دتا جائے۔ ਬੰਦਾ ਸਿੰਘ ਬਹਾਦਰ ਨੂੰ ਹਾਥੀ ਤੋਂ ਲਾਹ ਕੇ ਉਸੇ ਤਰ੍ਹਾਂ ਪਿੰਜਰੇ ਵਿੱਚ ਬੰਦ ਬੈਠੇ ਨੂੰ ਹੀ ਬਾਦਸ਼ਾਹ ਦੇ ਸਾਹਮਣੇ ਪੇਸ਼ ਕਰ ਦਿੱਤਾ ਜਾਂਦਾ। ਫਿਰ ਬਾਦਸ਼ਾਹ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਕਹਿੰਦਾ, ਤੈਨੂੰ ਬੜਾ ਬਹਾਦਰ ਸੁਣੀਦਾ ਏ, ਤੈਂ ਜ਼ੁਲਮ ਵੀ ਬਹੁਤ ਕੀਤੇ ਆ, ਹੁਣ ਤੂੰ ਪਕੜਿਆ ਗਿਆ, ਤੂੰ ਹੁਣ ਕਿਸ ਤਰ੍ਹਾਂ ਦੇ ਸਲੂਕ ਦੀ ਉਮੀਦ ਕਰਦਾ? ਬਾਬਾ ਬੰਦਾ ਸਿੰਘ ਬਹਾਦਰ ਨੇ ਉੱਤਰ ਦਿੱਤਾ ਕਿ ਜਿਸ ਤਰ੍ਹਾਂ ਦਾ ਸਲੂਕ ਤੂੰ ਆਪਣੇ ਨਾਲ ਚਾਹੁੰਦਾ, ਬਿਲਕੁਲ ਉਸੇ ਤਰ੍ਹਾਂ ਦਾ। ਸੋ ਬਾਦਸ਼ਾਹ ਨੂੰ ਬੜਾ ਗੁੱਸਾ ਆਉਂਦਾ। ਬਾਦਸ਼ਾਹ ਨੇ ਹੁਕਮ ਦਿੱਤਾ ਕਿ ਇਸ ਬੰਦੇ ਨੂੰ ਤੇ ਇਹਦੇ ਨਾਲ ਦੇ ਮੁਖੀ ਸਰਦਾਰਾਂ ਨੂੰ ਮੀਰੇ ਆਤਿਸ਼ ਇਬਰਾਹਿਮ ਉਦ ਦੀਨ ਖਾਨ ਦੀ ਸਪੁਰਦਗੀ ਵਿੱਚ ਦੇ ਕੇ ਤ੍ਰਿਪੋਲੀਆ ਕਿਲ੍ਹੇ ਵਿੱਚ ਬੰਦ ਕਰ ਦਿੱਤਾ ਜਾਏ। ਉਸ ਸਮੇਂ ਜਿਹੜੀ ਮੁਗਲਾਂ ਦੀ ਨਿਆਂ ਪ੍ਰਣਾਲੀ, ਉਹ ਸਾਰੀ ਸ਼ਰ੍ਹਾ ਕਾਨੂੰਨ ਤੇ ਚੱਲਦੀ ਸੀ। ਇਹਦੇ ਅਨੁਸਾਰ ਲਗਭਗ ਹਰ ਇੱਕ ਨੂੰ ਮਾਰ ਹੀ ਦਿੰਦੇ ਸੀ। ਬਸ ਇਹਨਾਂ ਨੇ ਇਹੀ ਸਿਲੈਕਟ ਕਰਨਾ ਹੁੰਦਾ ਸੀ ਕਿਹਨੂੰ ਕਿਵੇਂ ਮਾਰਨਾ। ਸੋ ਹਕੂਮਤ ਦਾ ਜ਼ਿਆਦਾ ਸੰਬੰਧ ਬੰਦਾ ਸਿੰਘ ਬਹਾਦਰ ਨਾਲ ਹੀ ਸੀ ਤੇ ਜਾਂ ਫਿਰ ਕੁਝ ਹੱਦ ਤੱਕ ਉਹਨਾਂ ਦੇ ਸੀਨੀਅਰ ਸਾਥੀਆਂ ਨਾਲ, ਜਿਹੜੇ ਕਿ ਕਿਸੇ ਨਾ ਕਿਸੇ ਰੂਪ ਵਿੱਚ ਜਰਨੈਲ, ਗਵਰਨਰ ਤੇ ਜਾਂ ਫਿਰ ਹੋਰ ਅਧਿਕਾਰੀ ਸੀਗੇ। ਇਹਨਾਂ ਕੋਲੋਂ ਹਕੂਮਤ ਨੇ ਛੁਪਾਏ ਗਏ ਖਜ਼ਾਨਿਆਂ ਬਾਰੇ ਜਾਂ ਇਹਨਾਂ ਦੇ ਹੋਰ ਬਚ ਗਏ ਸਾਥੀਆਂ ਦੀਆਂ ਛੁਪਣਗਾਹਾਂ ਬਾਰੇ ਪੁੱਛਗਿੱਛ ਕਰਨੀ ਸੀ। ਇਹ ਤੋਂ ਇਲਾਵਾ ਐਸੇ ਬੰਦਿਆਂ ਬਾਰੇ ਵੀ ਪੁੱਛਗਿੱਛ ਕਰਨੀ ਸੀ ਜਿਹੜੇ ਸਰਕਾਰ ਵਿੱਚ ਬੈਠੇ ਤੇ ਜਾਂ ਫਿਰ ਜਿਹੜੇ ਰਾਜੇ ਮਹਾਰਾਜੇ ਸਮੇਂ-ਸਮੇਂ ਤੇ ਸਿੱਖਾਂ ਦੀ ਮਦਦ ਕਰ ਰਹੇ ਸੀ। ਇਸ ਕਰਕੇ ਬਾਬਾ ਬੰਦਾ ਸਿੰਘ ਅਤੇ ਉਹਨਾਂ ਦੇ 27 ਹੋਰ ਸਾਥੀਆਂ ਦੀ ਪੁੱਛਗਿੱਛ ਕਾਫੀ ਸਮੇਂ ਤੱਕ ਹੁੰਦੀ ਰਹੀ, ਪਰ ਬਾਕੀ ਦੇ ਕੈਦੀ ਸਿੰਘਾਂ ਨੂੰ ਜ਼ਿਆਦਾ ਸਮਾਂ ਜਿਉਂਦੇ ਰੱਖਣ ਦੀ ਹਕੂਮਤ ਨੂੰ ਕੋਈ ਲੋੜ ਹੀ ਨਹੀਂ ਸੀ। ਇਸ ਲਈ ਉਹਨਾਂ ਦੇ ਦੁੱਖਾਂ ਦਾ ਛੁਟਕਾਰਾ ਮਿਲਣ ਦਾ ਸਮਾਂ ਛੇਤੀ ਹੀ ਆ ਗਿਆ। ਸੋ 5 ਮਾਰਚ 1716 ਨੂੰ ਉਹ ਪਹਿਲਾ ਦਿਨ ਸੀ ਜਦੋਂ 780 ਕੈਦੀ ਸਿੰਘਾਂ ਵਿੱਚੋਂ ਪਹਿਲੇ 100 ਜਥੇ ਨੂੰ ਸ਼ਹੀਦ ਕਰ ਦਿੱਤਾ ਗਿਆ। ਚਾਂਦਨੀ ਚੌਂਕ ਵਾਲੀ ਕੋਤਵਾਲੀ ਦਾ ਜਿਹੜਾ ਚਬੂਤਰਾ ਸੀ, ਉਸ ਚਬੂਤਰੇ ਦੇ ਉੱਪਰ ਸਿੰਘਾਂ ਨੂੰ ਜਲਾਦਾਂ ਵੱਲੋਂ ਕਤਲ ਕਰਨਾ ਸੀ।
قتل کرن توں پہلاں سنگھاں نوں ایہہ کہیا گیا سی کہ اوہ یا تاں سکھ دھرم چھڈ کے اسلام نوں منظور کر لین تے یا فیر مرن لئی تیار ہو جان۔ پر کسے اک وی سنگھ نے مسلمان بننا سویکار نہ کیتا۔ جس تھاں تے سنگھ دی گردن کٹی جاندی سی، اوتھے لکڑی دا اک تکڑا کھنڈ رکھیا جاندا سی۔ اوس کھنڈ اپر سنگھ نوں مودھے منہ کر کے پایا جاندا۔ سنگھ دا سر کھنڈ توں اگے ہوندا سی۔ کھنڈ اپر سنگھ دے موڈھے اتے چھاتی ٹکائی جاندی۔ باقی دا پیٹ اتے گوڈے نیچے دھرتی اپر ہی ہوندے۔ جلاد پہلاں قرآن دی آیت پڑھدا سی۔ قرآن دی آیت پڑھدے سمیں تلوار نوں سنگھ دے ماس اپر کھبو کے پھیریا جاندا۔ آیت پڑھن توں بعد اکو وار نال سر نوں دھڑ توں الگ کر دتا جاندا سی۔ ایہہ حلال کرن دا طریقہ سی۔ سارے دے سارے 780 سنگھاں نوں ایسے طرح حلال کر کے شہید کر دتا گیا۔ شہید کیتے جان والے سنگھاں دے ہتھ پچھے کر کے بنھے ہوئے سی۔ پیر وی رسی نال نوڑے ہوندے سی۔ مودھا پائے گئے سنگھاں نوں دو بندے پچھوں دبا کے رکھدے سی تاں کہ سر کٹے جان توں بعد اوہناں دا دھڑ تڑف کے دور نہ جا ڈگے تے اک بندہ اگوں سر دے کیساں نوں پھڑ کے کھچ کے رکھدا سی۔ ایوں جلاد توں بناں تن بندے شہید ہون والے سنگھ نوں پھڑ کے رکھدے سی۔ مرزا محمد حارثی لکھدا آ کہ اوہ قتل شروع کرن دے دوسرے دن ایہہ تماشا دیکھن لئی گیا سی، پر اوہ اوس ویلے اوس کوتوالی دے چبوترے کول پہنچیا سی جدوں کہ 100 سنگھاں نوں قتل کر کے کم ختم کر دتا گیا۔ اوہ دسدا ہے کہ دھڑ اوس سمیں تک سورج دی گرم دھپ وچ لہو اتے مٹی نال لبڑے پئے سی اتے اوتھے مکھیاں اتے بدبو آ رہی سی۔ سو قتل شروع ہون توں پنجویں دن، بھاو کہ 10 مارچ نوں کلکتے توں ایسٹ انڈیا کمپنی دے دو ادھیکاری جان سرمن اتے ایڈورڈ سٹیفنسن، جیہڑے کہ دلی آئے ہوئے سی، اوہ اوسے چبوترے والی تھاں دے کول قتل ہوندے دیکھن لئی پہنچے۔ ایہناں نے ایہہ ساری کارروائی اپنے اکھیں دیکھی۔ ساری گھٹنا نوں دیکھن توں بعد ایہناں نے اوسے دن ہی ترنت اک چٹھی اپنے سینئر ادھیکاری نوں کلکتے بھیجی سی، جیہدے وچ اوہناں نے ایہہ ساری جانکاری اوہناں نوں لکھ کے بھیجی سی۔ سو ایہناں انگریز ادھیکاریاں دی ایہہ چٹھی 10 مارچ 1716 دی لکھی ہوئی آ۔ ایہہ سنگھاں دی شہادت بارے اتے اوہناں ولوں نڈر اتے ندھڑک ہو کے شہیدی دین دی اک بہت ہی تکڑی گواہی آ۔ ایتھے اک ہور گھٹنا دا بیان بہت دلچسپ تے حیران کرن والا۔ اس گھٹنا دا حال وی کسے سکھ لیکھک نے نہیں، سگوں سمیں دے حاضر اک مسلمان لیکھک دا بیان آ۔ ایہہ لیکھک ہے خافی خان تے اس دی لکھت دا نام ہے منتخب اللباب۔ اس لیکھک نے دسیا کہ جدوں سنگھ قیدیاں دے قتلاں دی لڑی چل رہی سی تاں اک دن ایسا واقعہ ہویا کہ اک نوجوان سنگھ دی ماں کسے نہ کسے طرح بادشاہ تے وزیر توں اپنے پتر دی رہائی اتے جان بخشی دے حکم لے کے کوتوالی دے چبوترے کول پہنچ جاندی آ، جتھے کہ اس دے پتر نوں اجے ماریا جانا سی۔ جدوں شاہی حکم کوتوال دے کول پہنچیا تاں اوہناں نے اس نوجوان نوں کہیا کہ توں خوش قسمت آ جیہڑا موت توں بچ گیا، جا تینوں رہا کیتا جاندا۔ اوہ سامنے تیری ماں کھڑی آ، اس نے تیری رہائی دے حکم لیاندے آ۔
ایہہ سن کے اوہ نوجوان اکدم اگ ببولا ہو گیا تے اوہ غصے چ کہن لگیا کہ ایہہ میری ماں ای نہیں، میں گرو گوبند سنگھ جی دا سنگھ آں۔ میرے ساتھی گرو چرناں وچ جا بیٹھے آ تے مینوں وی چھیتی نال مار دیو، میں وی اوہناں دے نال رلنا۔ جدوں اوہ نوجوان نے ہور سخت ہو کے اپنے بارے کہیا کہ میں مغل سرکار دے خلاف لڑدا رہیا اتے رہا ہون توں بعد میں فیر لڑاں گا۔ ایہہ سن کے کوتوال نے فیر وزیر نوں جانو کرایا کہ ایہہ منڈا تاں رتا بھر وی اپنے کم تے پچھتا نہیں رہیا۔ ایہہ سن کے وزیر نے فیر اس منڈے نوں مارن دے حکم کر دتے۔ اس نوجوان سنگھ نے اپنے آپ تر کے اس کھنڈ اپر اپنی دھون ٹکائی۔ جلاد نے پورے غصے نال اس نوں قتل کر دتا۔ سو اس طرح کئی دناں تک قتل ہوندے رہے۔ تقریباً ادھی مارچ تک قیدی سنگھاں نوں مار کے ختم کرن دا کم مکا لیا گیا۔ قتلاں دی کارروائی اینی بھیانک سی کہ مرن والے تاں جس طرح کٹے گئے، ایہہ تاں اوہناں نوں ای پتا، پر جیہڑے دیکھن والے تماشبین سی، اوہ وی دہل جاندے سی۔ جس طرح قتل کیتے جان والی تھاں دا نظارہ ولیم ارون نے چتریا آ، اوہ اپنے آپ وچ ای دہشت پاؤن والا۔ اوہناں دے انوسار جتھے سنگھاں نوں قتل کیتا جاندا سی، اوسے چبوترے دے اتے ہی لوہار بیٹھ کے تلواراں نوں تکھیاں کردے ہوندے سی، کیونکہ 100-100 سنگھ روزانہ شہید کرنے ہوندے سی۔ 10-15 بندیاں نوں قتل کرن بعد تلوار نوں تکھا کرن دی لوڑ پیندی سی۔ سر کٹن توں بعد سراں نوں اک مینار دے روپ وچ چن دتا جاندا سی اتے دھڑ نوں پرے خالی تھاں اتے سٹ دتا جاندا۔ سارا دن دھڑ اتے سر اوسے طرح پئے رہندے۔ جیٹھ مہینے دی تپدی دھپ، مٹی دی اڈ رہی دھوڑ، کاواں، گرجھاں اتے مکھیاں دی بھرمار سب آلے دوالے نوں بدبو بھریا قبرستان بنا دیندے سی۔ دھڑاں اتے سراں نوں کافی ساری کارروائی پوری ہون توں بعد ہنیرا ہون تے ہی چکیا جاندا سی۔ کئی لاشاں نوں درختاں نال لمکا دتا جاندا، پر کئیاں نوں جانوراں دے کھان لئی سٹ وی دتا جاندا۔ مارچ دے ادھ وچ قیدی سنگھاں نوں مکا کے جیل ادھیکاری پوری طرح بندہ سنگھ بہادر اتے اس دے دوسرے سینئر ادھیکاریاں دے دوالے ہو جاندے۔ تقریباً ادھ جون تک لگ بھگ 3 مہینیاں تک تسیہے دتے جاندے۔ تسیہے دین دے ڈھنگ طریقے اپر کوئی قانونی روک ٹوک نہیں سی۔ کافر قیدی نوں جنا وی زیادہ تڑفایا جاندا سی، اونی ہی زیادہ اسلام دی سیوا سمجھی جاندی سی۔ ایہہ تسیہے اس سمیں تک دتے جاندے رہے جد تک بابا بندہ سنگھ اتے باقی سنگھاں دے سریر ایہناں تسیہیاں نوں سہہ نہ سکے۔ جدوں سریر تسیہے سہن دے یوگ نہ رہے تاں فیر کتے جا کے تسیہیاں دی کارروائی بند کیتی گئی۔ سو تسیہیاں توں اگلی کارروائی سی مار دین دی۔ سو فیر 9 جون نوں بندہ سنگھ بہادر، اس ਦੀ پتنی اتے پتر اجے سنگھ نوں سمیت 27 ਸੀਨੀਅਰ ساتھیاں دے قلعے وچوں کڈھ کے مہرولی دے جنگلاں چ لیاندا جاندا۔ ایتھے قطب الدین بختیار کاکی دی مزار سی اتے بادشاہ بہادر شاہ دا وی مقبرہ سی۔ بھاویں ایہہ جگہ سلطاناں ویلے ورتوں وچ لیاندی گئی سی، پر اس سمیں ایہہ اجاڑ بیابان ہی سی۔ ایتھے اجاڑ بیابان وچ سنگھاں نوں لیاؤن دا کارن وی ایہی سی کہ اوہناں نوں مارن ویلے وی انمنکھی سادھن ورتے جا سکن۔ سو بندہ سنگھ بہادر نوں اوسے طرح لال زریدار سنہری خلعت وچ سجا کے لیاندا گیا سی، جس طرح اس نوں دلی وچ جلوس کڈھن وکھے سجایا گیا سی۔ اس نوں ہاتھی اپر بٹھا کے لیاندا گیا، پر اس وار اوہ پنجرے وچ بند نہیں سی، کیونکہ اس دے ہتھ، باہاں، لتاں، پیر سب توڑ مروڑ کے لنجے کر دتے گئے سی۔
اوہ تر پھر وی نہیں سی سکدا تے کھڑا وی نہیں سی ہو سکدا۔ دوجے ہاتھی اپر اوہدی پتنی اتے پتر سی۔ باقی دے سنگھاں نوں گڈیاں اپر بنھ کے لیاندا گیا سی۔ اوہ وی نربل تے بیڑیاں وچ بنھے ہوئے سی۔ مہرولی وکھے جتھے قطب الدین بختیار کاکی دی مزار ہے، اس توں کجھ وتھ تے اک اچا درشنی دروازہ آ۔ جدوں وی کوئی بادشاہ اس مزار تے سجدہ کرن آؤندا سی تاں اوہدا ہاتھی ایسے درشنی دروازے ہیٹھ ہی آ کے کھڑوندا سی۔ بندہ سنگھ بہادر نوں باقی قافلے دے نال وی ایتھے ہی لیاندا جاندا۔ ਹਾਥੀ ਨੂੰ بٹھا کے بندہ سنگھ نوں چک کے ہوندے توں اتاریا جاندا۔ اس دے ہتھ وچ اک سوٹی پھڑائی گئی۔ کجھ اک ادھیکاریاں نے اوہناں نوں دوویں موڈھیاں توں پھڑیا ہویا سی۔ پہلاں اس دے کجھ گیڑے بختیار کاکی دی مزار دے دوالے کڈھائے گئے، فیر بہادر شاہ دی مزار دے دوالے کجھ گیڑے کڈھائے گئے۔ اس دے سامنے اس دے پتر اتے پتنی نوں بٹھایا گیا۔ پہلاں اوہناں دے سینئر ساتھیاں نوں اک اک کر کے دروازے نال پٹھے لمکا کے کٹیا گیا اتے فیر اوہناں دے سر قتل کر دتے گئے۔ ایہہ سارا کجھ اعتماد اد دولہ امین خان چین بہادر دی موجودگی وچ ہو رہیا سی۔ بندہ سنگھ مڈھ توں لے کے اخیرلے سمیں تک ایسے ادھیکاری دی سپردگی وچ ہی رہیا سی۔ بندہ سنگھ دے سامنے قاضی آیا۔ اس نے شرع دا حکم دسدیاں کہیا کہ اس دوزخی نے مسلماناں دے ہزاراں بچے مارے آ، اس لئی اس دے بچے نوں اس دی گود وچ بٹھا کے قتل کیتا جائے۔ ہاں، اس نوں اس گل دی چھوٹ دتی جا سکدی آ کہ جیکر اوہ خود اپنے بچے نوں مارنا چاہے تاں اوہ کسے وی طریقے نال مار سکدا۔ بندہ سنگھ بہادر دے ہتھ وچ چھرا پھڑا دتا گیا۔ بچہ اس دی گود وچ بٹھایا گیا۔ حکم کیتا گیا کہ اپنے بچے نوں اوہ آپ ہی مارے۔ بندہ سنگھ بہادر نے جواب دتا کہ جیکر بچے نوں مارنا ہی ہے تاں تسیں خود ہی مارو، تاں کہ ਸੰਸਾਰ ਨੂੰ ਪਤਾ لگے کہ اسلام بچیاں نوں وی قتل کرن دی سزا دیندا۔ فلسروپ ਬੱਚੇ نوں جلاد نے حلال کر کے قتل کر دتا۔ بچے دا تڑفدا ہویا دل کڈھیا گیا اتے بندہ سنگھ بہادر دے منہ وچ تھنیا گیا۔ بندہ سنگھ بہادر شانت چت گرو دی بانی دا پاٹھ کردا ہویا ایہہ سب کجھ سہن کر رہیا سی اتے مرن دی اڈیک کر رہیا سی۔ اودھر بادشاہ پل پل دی خبر رکھ رہیا سی۔ اوہ پچھ رہیا سی کہ بندہ سنگھ مسلمان بنیا کہ جاں نہیں۔ جدوں بندہ سنگھ بہادر اپنے پتر دی ਮੌਤ وی اپنی ਗੋਦ 'ਚ ਸਹਿ گیا سی، فیر وی سکھی صدق رکھن لئی درڑھ سی، تاں ہی بابا بندہ سنگھ بہادر نال گمبھیر گل بات کیتی گئی۔ فیر قاضی نے کہیا کہ اس کافر نوں وی مار دیو۔ بندہ سنگھ نے قاضی نوں وی بہت کجھ بولیا، جس بارے تسیں بابا بندہ سنگھ بہادر کتاب وچ پڑھ سکدے آ، جیہڑی ڈاکٹر سکھدیال سنگھ جی دوارا لکھی گئی آ۔ ایہہ سارا اتہاس وی آپاں اسے وچوں ہی لیا۔ سو جدوں بابا بندہ سنگھ بہادر قاضی بارے بولدے آ تاں اس تے قاضی نے کہیا کہ ایہدی جیبھ کٹ دتی جائے۔ سو اس طرح جیبھ کٹ دتی گئی۔ جیہڑا غصہ پہلاں شبداں راہیں نکلدا سی، اوہ غصہ ہن اکھاں راہیں نکلنا شروع ہویا۔ بندہ سنگھ نے اکھاں وچ خون بھردیاں قاضی ول تکیا، جس دا بھاو سی کہ توں ایہہ کر کے مینوں ڈرا نہیں سکدا۔ قاضی اس دیاں اکھاں دا سامنا نہیں سی کر سکیا۔ قاضی نے کہیا کہ اس دیاں اکھاں کڈھ دتیاں جان۔ سو اکھاں وی کڈھ دتیاں گئیاں۔ فیر ہتھ پیر وی کٹ دتے گئے۔ اخੀਰ ਸਰੀਰ وچوں ਮਾਸ ਨੋਚیا گیا اتے ایوں اپنے ਸਰੀਰ نوں نچوا کے اتے ਬੰਦ-ਬੰਦ کٹوا کے بابا بندہ سنگھ بہادر بیرگتی نوں پراپت کر گئے۔ اک سورما اپنی جان وار چکیا سی۔ سو امین خان اس ول دیکھدا ہی رہیا۔
ਕਾਜੀ ਚੁੱਪਚਾਪ ਉੱਥੋਂ ਚਲਿਆ ਗਿਆ। ਬਾਦਸ਼ਾਹ ਵੀ ਚੁੱਪਚਾਪ ਉੱਥੋਂ ਚਲਾ ਗਿਆ। ਅਮੀਨ ਖਾਨ ਚੀਮ ਬਹਾਦਰ ਨੇ Baba Banda Singh Bahadur ਦੇ ਕੱਟੇ ਹੋਏ ਅੰਗਾਂ ਨੂੰ ਇਕੱਠਿਆਂ ਕਰਕੇ ਇੱਕ ਸੰਦੂਕ ਵਿੱਚ ਬੰਦ ਕਰਵਾ ਦਿੱਤਾ। ਪਤਾ ਨਹੀਂ ਇਹ ਉਸ ਦੀ ਚੁੱਪਚਾਪ ਦਿੱਤੀ ਗਈ ਸ਼ਰਧਾਂਜਲੀ ਸੀ ਜਾਂ ਫਿਰ ਪਛਤਾਵਾ। ਇਸ ਸਾਰੇ ਸਾਕੇ ਦੌਰਾਨ ਬੰਦਾ ਸਿੰਘ ਬਹਾਦਰ ਦੀ ਸੁਪਤਨੀ ਬੇਹੋਸ਼ ਹੋ ਗਈ ਸੀ। ਬਾਦਸ਼ਾਹ ਨੇ ਹੁਕਮ ਦਿੱਤਾ ਕਿ ਇਸ ਨੂੰ ਚੁੱਕ ਕੇ ਬਾਦਸ਼ਾਹ ਦੀ ਮਾਂ, ਜਿਸ ਨੂੰ ਦੱਖਣੀ ਬੇਗਮ ਕਿਹਾ ਜਾਂਦਾ ਸੀ, ਉਹਦੇ ਮਹਿਲ ਵਿੱਚ ਪਹੁੰਚਾ ਦਿੱਤਾ ਜਾਏ। ਪਿੱਛੋਂ ਪਤਾ ਲੱਗਿਆ ਕਿ ਉਹਨਾਂ ਦੀ ਸੁਪਤਨੀ ਨੇ ਇੱਕ ਦਿਨ ਅੱਖ ਬਚਾ ਕੇ ਰਾਜਮਾਤਾ ਦੇ ਮਹਿਲ ਵਾਲੇ ਖੂਹ ਵਿੱਚ ਛਾਲ ਮਾਰ ਕੇ ਆਤਮ ਹੱਤਿਆ ਕਰ ਲਈ। ਕਿਹਾ ਜਾਂਦਾ ਹੈ ਕਿ ਉਸ ਦਿਨ ਤੋਂ ਦੱਖਣੀ ਬੇਗਮ ਉਹ ਮਹਿਲ ਵਿੱਚ ਵੀ ਨਹੀਂ ਰਹੀ। ਬੰਦਾ ਸਿੰਘ ਬਹਾਦਰ ਆਪਣੇ ਗੁਰੂ ਦੀ ਸ਼ਾਨ ਤੋਂ ਸਭ ਕੁਝ ਵਾਰ ਗਿਆ ਸੀ। 9 ਜੂਨ ਦੇ ਅਖਬਾਰਾਂ ਵਿੱਚ ਬਾਦਸ਼ਾਹ ਦਾ ਉਹ ਹੁਕਮ ਜਾਰੀ ਕੀਤਾ ਗਿਆ ਸੀ ਜਿਸ ਰਾਹੀਂ ਬੰਦਾ ਸਿੰਘ ਬਹਾਦਰ ਨੂੰ ਮਾਰ ਦੇਣ ਦਾ ਹੁਕਮ ਦਿੱਤਾ ਗਿਆ ਸੀ। ਇਸ ਅਨੁਸਾਰ ਇਬਰਾਹਿਮ ਉਦ ਦੀਨ, ਮੀਰੇ ਆਤਿਸ਼ ਅਤੇ ਸਰਬਰਾਹ ਕਾਤ ਕੋਤਵਾਲ ਨੂੰ ਹੁਕਮ ਹੋਇਆ ਸੀ ਕਿ ਉਹ ਬੰਦਾ ਸਿੰਘ ਨੂੰ ਤ੍ਰਿਪੋਲੀਆ ਕਿਲ੍ਹੇ ਵਿੱਚੋਂ ਕੱਢ ਕੇ ਖਵਾਜਾ ਕੁਤਬਦੀਨ ਦੀ ਮੀਨਾਰ ਦੇ ਪਾਸ ਲੈ ਜਾਣ, ਉਸ ਦੀ ਜੀਭ ਅਤੇ ਅੱਖਾਂ ਕੱਢ ਦਿੱਤੀਆਂ ਜਾਣ, ਹੱਡੀਆਂ ਨਾਲੋਂ ਮਾਸ ਨੂੰ ਅਲੱਗ ਕਰ ਦਿੱਤਾ ਜਾਏ, ਉਸ ਦੇ ਪੁੱਤਰ ਨੂੰ ਵੀ ਮਾਰ ਦਿੱਤਾ ਜਾਏ। ਕਿਉਂਕਿ ਇਸ ਹੁਕਮ ਦੀ ਪੂਰੀ ਤਰ੍ਹਾਂ ਤਾਮੀਲ ਹੋ ਗਈ ਸੀ, ਇਸ ਲਈ ਅਗਲੇ ਦਿਨ 10 ਜੂਨ ਦੇ ਅਖਬਾਰਾਂ ਵਿੱਚ ਇਹ ਖਬਰ ਛਾਪੀ ਗਈ ਸੀ। ਉਮੀਦ ਹੈ ਤੁਹਾਨੂੰ ਅੱਜ ਦੇ ਇਸ ਇਤਿਹਾਸਿਕ ਵੀਡੀਓ 'ਚ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ।
ਅੱਛਾ, ਅਸੀਂ ਇਹ ਸਮਝਦੇ ਸਾਂ ਕਿ ਸਿਰਫ ਨਾ ਵਜ਼ੀਰ ਖਾਨ ਜਿਹੜਾ ਸੀ ਉਹੀ ਬਹੁਤ ਜ਼ਾਲਮ ਸੀ।
ਉਹੀ ਬਹੁਤ ਜ਼ਾਲਮ ਸੀ।
ਇਹ ਮੁਗਲ ਜਿਹੜੇ ਵੀ ਸਨ, ਵੱਧ ਤੋਂ ਵੱਧ ਸਨ।
ਵੱਧ ਤੋਂ ਵੱਧ ਜ਼ਾਲਮ ਸੀ, ਤੋਬਾ।
ਅੱਛਾ, ਮੈਨੂੰ ਇਹ ਨਹੀਂ, ਇਸ ਚੀਜ਼ ਦੀ ਸਮਝ ਨਹੀਂ ਆਉਂਦੀ, ਉਹਨਾਂ ਨੇ ਆਖਿਆ ਕਿ Baba Banda Singh Bahadur ਜਿਹੜੇ ਨੇ, ਇਹਨਾਂ ਨੇ ਮੁਸਲਮਾਨਾਂ ਦਾ ਕਤਲ ਕੀਤਾ, ਬੱਚਿਆਂ ਦਾ ਕਤਲ ਕੀਤਾ। ਇਹ ਚੀਜ਼ ਤੇ ਅਸੀਂ ਮੰਨ ਹੀ ਨਹੀਂ ਸਕਦੇ।
ਮੰਨ ਹੀ ਨਹੀਂ ਸਕਦੇ।
ਮਤਲਬ ਕਿ ਉਹ ਕਿਵੇਂ ਇੰਜ ਕਰ ਸਕਦੇ? ਉਹਨਾਂ ਨੂੰ ਕਦੀ ਵੀ ਉਹਨਾਂ ਨੇ ਇੰਜ ਦਾ ਕਦੀ ਵੀ ਨਹੀਂ ਕੀਤਾ ਹੋਏਗਾ। ਸਿੱਖ ਜਿਹੜੇ ਨੇ, ਸਿੰਘ ਜਿਹੜੇ ਨੇ, ਉਹ ਕਦੀ ਵੀ ਨਿਹੱਥੇ ਤੇ ਕਮਜ਼ੋਰ ਤੇ ਔਰਤ ਤੇ ਕਦੀ ਵੀ ਹਥਿਆਰ ਨਹੀਂ ਚੁੱਕਦੇ ਹੈ।
ਔਰਤ ਤੇ ਕਦੀ ਵੀ ਉਹ ਹਥਿਆਰ ਨਹੀਂ ਚੱਕਦੇ। ਉਹ ਚਾਰ ਸਾਹਿਬਜ਼ਾਦੇ ਚ ਉਹਨਾਂ ਨੇ ਹਰ ਚੀਜ਼ ਕਲੀਅਰ ਕਰ ਦਿੱਤੀ ਨਾ ਕਿ ਉਹ ਔਰਤਾਂ ਔਰ ਬੱਚਿਆਂ ਤੇ
ਹਾਂ,
ਬੱਚਿਆਂ ਤੇ ਨਹੀਂ।
ਜ਼ੁਲਮ ਨਹੀਂ ਕਰਦੇ, ਨਹੀਂ ਕਰਦੇ।
ਨਹੀਂ ਕਰਦੇ। ਇਹ ਸਿਰਫ ਇਹ ਵੇਖਿਆ ਜਾਏ ਕਿ ਜਿਹੜੇ ਮੁਗਲ ਸਨ, ਇਹਨਾਂ ਦੀ ਹੀ ਕਰਤੂਤ ਸੀ ਕਿ ਵੇਖੋ ਕਿ ਇੱਕ ਬੜਾ ਬਾਪ ਦਾ ਜਿਗਰਾ ਸੀ ਕਿ ਕਿਵੇਂ ਆਪਣੇ ਉਹਦੇ ਬੱਚੇ ਨੂੰ ਮਤਲਬ ਕਤਲ ਕਰਕੇ ਉਹਦੇ ਸਾਹਮਣੇ ਤੇ ਉਹਦਾ
ਕਰਤੂਤ ਸੀ ਅਸਤਗਫਿਰੁੱਲਾਹ, ਜਿਗਰਾ ਸੀ ਤੇ ਉਹਦੇ
ਸਾਹਮਣੇ ਉਹਦੀ ਝੋਲੀ 'ਚ
ਦਿਲ ਕੱਢ ਕੇ ਉਹਦੇ ਮੂੰਹ 'ਚ
ਉਹਦੇ ਹੀ ਮੂੰਹ 'ਚ ਪਾਇਆ।
ਮੂੰਹ ਦੇ ਵਿੱਚ
ਪਾਇਆ ਗਿਆ।
ਅਸਤਗਫਿਰੁੱਲਾਹ, ਅਸਤਗਫਿਰੁੱਲਾਹ, ਤੋਬਾ।
ਨੌਜ਼ ਬਿੱਲਾ। ਮਤਲਬ ਕਿ ਇਹ ਮਤਲਬ ਇਹ ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਉਹ ਮੁਸਲਮਾਨ ਸਨ? ਉਹ ਮੁਸਲਮਾਨ ਨਹੀਂ ਹੋ ਸਕਦੇ।
ਉਹਨਾਂ 'ਚ ਮੁਸਲਮਾਨ ਵਾਲਾ ਕੰਮ ਹੀ ਨਹੀਂ
ਕੰਮ ਹੀ ਨਹੀਂ ਸੀ।
ਉਹ ਮੁਸਲਮਾਨ ਨਹੀਂ ਹੋ ਸਕਦੇ ਹੈ, ਭਾਵੇਂ ਜੋ ਮਰਜ਼ੀ ਕਹਿ।
ਸੀਗਾ, ਉਹ ਨਹੀਂ ਹੋ ਸਕਦੇ ਮੁਸਲਮਾਨ। ਮੁਸਲਮਾਨ ਇੰਨਾ ਸਖਤ ਦਿਲ ਔਰ ਇੰਨਾ ਪੱਥਰ ਦਿਲ ਨਹੀਂ ਹੋ ਸਕਦਾ, ਕਦੇ ਵੀ ਨਹੀਂ।
ਕਦੀ ਵੀ ਨਹੀਂ ਹੋ ਸਕਦਾ, ਕਦੀ ਵੀ ਨਹੀਂ ਹੋ ਸਕਦਾ।
ਸਾਡੇ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਨੇ ਤੇ ਇੱਥੇ ਤੱਕ ਕਿ ਜਦੋਂ ਲੋਕ ਉਹਨਾਂ ਨੂੰ ਪੱਥਰ ਮਾਰਦੇ ਸੀਗੇ ਤੇ ਅੱਲਾਹ ਪਾਕ ਨੇ ਜਦੋਂ ਫਰਿਸ਼ਤੇ ਭੇਜੇ ਕਿ ਐ ਨਬੀ, ਅਗਰ ਤੂੰ ਹੁਕਮ ਦੇਵੇਂ ਤੇ ਮੈਂ ਦੋ ਗਾਰਾਂ ਦੇ ਦਰਮਿਆਨ ਇਹਨਾਂ ਨੂੰ ਦੱਸ ਦਿੱਤਾ ਜਾਵਾਂ, ਤੇ ਸਾਡੇ ਨਬੀ ਨੇ ਤੇ ਉਦੋਂ ਉਹਨਾਂ ਨੂੰ ਬਦਦੁਆ ਨਹੀਂ ਸੀ ਕੀਤੀ।
ਬਦਦੁਆ ਨਹੀਂ ਦਿੱਤੀ।
ਬਦਦੁਆ ਨਹੀਂ ਸੀ ਕੀਤੀ। ਉਹ ਇੱਕ ਔਰਤ ਸੀ ਨਾ, ਬੁੜੀ ਔਰਤ ਸੀ, ਰੋਜ਼ਾਨਾ ਉਹਨਾਂ ਤੇ ਕੂੜਾ ਸੁੱਟ
ਬੁੱਢੀ ਔਰਤ ਸੀ, ਹਾਂ, ਕੂੜਾ
ਕਚਰਾ
ਦਿੰਦੀ ਸੀ।
ਸਿੱਟਦੀ ਸੀ ਤੇ ਰਸਤੇ 'ਚ ਕਾਂਟੇ ਵਿਛਾਉਂਦੀ ਸੀ, ਤੇ ਆਪ ਜਦੋਂ ਬਿਮਾਰ ਹੋ ਗਈ, ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਉਹਦੇ ਘਰ ਦਾ ਕੰਮ ਜਾ ਕੇ ਕਰਦੇ
ਹਾਂ,
ਕੰਮ ਜਾ ਕੇ
ਰਹੇ।
ਕੰਮ ਜਾ ਕੇ ਕਰਦੇ ਰਹੇ ਨੇ।
ਕਰਦੇ
ਤੇ ਫਿਰ ਜਦੋਂ ਸਾਡੇ ਨਬੀ ਨੇ ਇਹ ਚੀਜ਼ਾਂ ਨਹੀਂ ਕਹੀਆਂ ਕਿ ਤੁਸੀਂ ਕਿਸੇ ਨੂੰ ਜ਼ੋਰ ਜ਼ਬਰਦਸਤੀ ਇਹ ਸਾਰਾ ਕੁਝ ਕਰੋ, ਤੇ ਫਿਰ ਮਤਲਬ ਕਿ ਅਸੀਂ ਕਿਵੇਂ ਇਸ ਚੀਜ਼ ਨੂੰ ਫੋਰਸਫੁਲੀ ਕਹਿ ਸਕਦੇ?
ਹਾਂਜੀ, ਜ਼ੋਰ ਜ਼ਬਰਦਸਤੀ ਇਸਲਾਮ ਕਬੂਲ ਕਰੋ, ਨਹੀਂ, ਅਸੀਂ ਨਹੀਂ, ਨਹੀਂ ਕਰ ਸਕਦੇ, ਕਦੇ ਵੀ ਨਹੀਂ ਕਰ ਮੁਸਲਮਾਨ
ਫਿਰ ਅਸੀਂ ਮਤਲਬ ਕਿ ਅਸੀਂ ਆਪ ਹੀ ਫਿਰ ਮੁਸਲਮਾਨ ਨਹੀਂ, ਇਹ ਖੁਦ ਦਾਇਰਾ ਇਸਲਾਮ ਚੋਂ ਖਾਰਜ ਨੇ ਕਿ ਜਿਹੜੇ ਕਹਿੰਦੇ ਰਹੇ ਨੇ ਜ਼ੋਰ ਜ਼ਬਰਦਸਤੀ ਕਰਕੇ ਮਜ਼ਲੂਮ ਬੱਚਿਆਂ ਨੂੰ ਔਰਤਾਂ ਨੂੰ, ਉਹਨਾਂ ਨੂੰ ਤਕਲੀਫ ਦਿੰਦੇ ਰਹੇ ਨੇ।
ਜ਼ਾਹਿਰ ਸੀ। ਤਕਲੀਫ ਦਿੰਦੇ ਰਹੇ।
ਮਤਲਬ ਕਿ ਇਹਨਾਂ ਨੇ ਤੇ ਵਾਕਈ ਇਸਲਾਮ ਨੂੰ ਜਿਹੜਾ ਵੇ ਬਦਨਾਮ ਕਰਕੇ ਰੱਖ ਦਿੱਤਾ ਮੁਗਲਾਂ ਨੇ ਤੇ ਇਹਨਾਂ ਨੇ। ਬਾਕੀ ਇਹ ਕਿ ਇਹ ਸੀ ਬਾਬਾ ਬੰਦਾ ਸਿੰਘ ਬਹਾਦਰ।
ਸਾਡਾ ਇਸਲਾਮ ਤੇ ਬਹੁਤ ਆਸਾਨ ਆ, ਉਹ ਆਸਾਨੀਆਂ ਪੈਦਾ ਕਰਦਾ।
ਆਸਾਨੀਆਂ ਪੈਦਾ ਕਰਦਾ, ਕਦੀ ਵੀ ਕਿਸੇ ਨੂੰ
ਕਦੀ ਵੀ ਉਹ ਸਭ ਤੋਂ ਪਹਿਲੇ ਇਨਸਾਨੀਅਤ ਦਾ ਦਰਸ ਆ, ਉਸ ਤੋਂ ਬਾਅਦ ਅੱਗੇ ਮਜ਼ਹਬ ਜੋ ਵੀ ਆ, ਉਸ ਤੋਂ ਬਾਅਦ ਸਭ ਤੋਂ ਪਹਿਲੇ ਤਾਂ ਇਨਸਾਨੀਅਤ। ਇਹਨਾਂ ਨੇ ਤਾਂ ਇਨਸਾਨੀਅਤ ਦਾ ਹੀ ਖਿਲਵਾੜ ਕਰ ਲਿਆ।
ਖਿਲਵਾੜ ਕਰ ਦਿੱਤਾ। ਤੁਹਾਡਾ ਮਤਲਬ ਕਿ ਬੰਦੇ ਦੀ ਰੂਹ ਕੰਬ ਜਾਂਦੀ ਹੈ ਹਿਸਟਰੀ ਵੇਖ ਕੇ।
ਵਾਕਈ।
ਇਹ ਸੀ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਦੀ ਹਿਸਟਰੀ। ਤੇ ਵਾਕਈ ਜਿੰਜ ਉਹਨਾਂ ਨੇ ਵੀਡੀਓ 'ਚ ਪਹਿਲੇ ਕਿਹਾ ਸੀ ਕਿ ਕੋਈ ਜਿਨ੍ਹਾਂ ਦਾ ਦਿਲ ਨਰਮ ਹੈ ਤੇ ਉਹ ਤੇ ਇਹ ਚੀਜ਼ ਨੂੰ ਵੇਖਣ ਨਾ, ਕਿ ਜਿਵੇਂ ਮਤਲਬ ਕਿ ਖੁਦਾ ਦਾ ਖੌਫ ਨਹੀਂ ਆਇਆ ਇਹਨਾਂ ਲੋਕਾਂ ਨੂੰ ਕਿ ਅਸੀਂ ਛੋਟੇ ਬੱਚਿਆਂ ਨੂੰ ਅਜ਼ੀਅਤ ਦੇਣ ਲੱਗੇ ਹਾਂ, ਅਸੀਂ ਇੱਕ ਬੰਦੇ ਨੂੰ ਕਿੰਨੀ ਮਤਲਬ ਅਜ਼ੀਅਤ ਦੀ ਮੌਤ ਦੇਣ ਡਏ ਹਾਂ।
ਜਿਸਮ ਤੇ
ਜ਼ਬਾਨ ਕੱਟੀ, ਫਿਰ ਉਹਦੀ ਅੱਖਾਂ ਕੱਢ ਦਿੱਤੀਆਂ।
ਉਹਦੇ ਹੱਥ ਪੈਰ ਤੋੜ
ਤੁਸੀਂ ਆਪਣੇ ਆਪ ਨੂੰ ਕਿਵੇਂ ਤਾਕਤਵਰ ਸਮਝ ਸਕਦੇ ਹੋ ਕਿ ਇੱਕ ਬੰਦੇ ਨੂੰ 10 ਬੰਦਿਆਂ ਨੇ ਫੜਿਆ ਹੋਇਆ ਤੇ ਇੱਕ ਇਕੱਲਾ ਨਿਹੱਥਾ ਬੰਦਾ ਵੇ?
ਔਰ ਉਹਦੇ ਜਿਸਮ ਨਾਲੋਂ ਮਾਸ
ਮਾਸ ਲੱਗ, ਇੰਨੀ ਤਕਲੀਫ ਦੇ ਮੌਤ ਤੇ ਕਦੀ ਵੀ ਮਤਲਬ ਕਿ
ਸਾਡੇ ਨਬੀ ਪਾਕ ਨੇ ਤੇ ਕਾਫਰਾਂ ਤੇ ਵੀ ਨੀ ਜ਼ੁਲਮ ਨਹੀਂ ਸੀ ਕੀਤਾ, ਉਹਨਾਂ ਨੇ ਤੇ ਜਾਨਵਰਾਂ ਨੂੰ ਵੀ ਨਹੀਂ ਸੀ ਜ਼ੁਲਮ ਕੀਤਾ, ਹਾਲਾਂਕਿ ਉਹ ਤੇ ਜਾਨਵਰਾਂ ਵਾਸਤੇ ਵੀ ਰਹਿਮਤ ਲਿਲ ਆਲਮੀਨ ਬਣ ਕੇ ਆਏ। ਔਰ ਅਸੀਂ ਮੁਸਲਮਾਨ ਕਿਵੇਂ ਕਿਸੇ ਤੇ ਜ਼ੁਲਮ ਕਰ ਸਕਦੇ?
ਜ਼ੁਲਮ ਕਰ ਸਕਦੇ। ਉਹੀ ਦੱਸਿਆ ਕਿ ਇਨਸਾਨੀਅਤ ਦੇ ਦਾਇਰੇ ਚੋਂ ਇਹ ਬਾਹਰ ਨੇ। ਬਾਕੀ ਤੁਹਾਨੂੰ ਕਿੱਦਾਂ ਦੀ ਲੱਗੀ ਵੀਡੀਓ, ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਵੀ
ਕਰੋ, ਸ਼ੇਅਰ ਵੀ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ। ਮਿਲਦੇ ਹਾਂ ਜੀ ਨਵੀਂ ਵੀਡੀਓ 'ਚ। ਰੱਬ ਰਾਖਾ।